ਆਹ ਵੀਡੀਓ ਨੂੰ ਬਾਈ ਪੂਰਾ ਦੇਖਿਓ, ਬਹੁਤ ਕੁਝ ਸਿੱਖਣ ਨੂੰ ਮਿਲਦਾ, ਰੋਟੀ ਦੀ ਕੀਮਤ ਦਾ ਪਤਾ ਚੱਲੂ ਤੁਹਾਨੂੰ। ਆਹ ਬੱਚਾ ਦੇਖੋ ਕਿਵੇਂ ਚੋਰੀ ਕਰਕੇ ਰੋਟੀ ਲੈ ਕੇ ਜਾਂਦਾ ਦੁਕਾਨਾਂ ਤੋਂ। ਇੱਕ ਦਿਨ ਬਈ ਆਹ ਦੁਕਾਨਦਾਰ ਦੇਖੋ ਇਹਦਾ ਪਿੱਛਾ ਕਰੂਗਾ। ਇੱਕ ਦਿਨ ਲੰਘ ਗਿਆ, ਦੋ ਦਿਨ ਲੰਘ ਗਏ, ਦੇਖੋ ਪਿੱਛਾ ਕਰਕੇ ਪਤਾ ਲੱਗੂ ਇਹਨੂੰ ਵੀ, ਦੇਖੋ ਵੀ ਰੋਟੀ ਕਿਹਦੇ ਵਾਸਤੇ ਚੋਰੀ ਕਰਕੇ ਲੈ ਕੇ ਜਾਂਦਾ। ਫੇਰ ਲਾਸਟ ਵਾਲੇ ਦਿਨ ਦੇਖਿਓ ਵੀ ਇਸ ਬੰਦੇ ਨੇ ਕਿੰਨਾ ਚੰਗਾ ਕੰਮ ਕੀਤਾ। ਦੇਖੋ ਬਾਈ, ਰੋਟੀ ਦੀ ਕੀਮਤ ਇਹਨਾਂ ਨੂੰ ਗਰੀਬਾਂ ਨੂੰ ਪੁੱਛ ਕੇ ਦੇਖੋ ਕਿੰਨਾ ਔਖਾ ਹੁੰਦਾ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਬਾਈ ਜ਼ਰੂਰ ਕਰ ਦਿਓ।